ਜਿਵੇਂ ਰੋਪੜ ਥਰਮਲ ਪਲਾਂਟ ਦੇ ਵਿੱਚ ਏਪੀ ਨੂੰ ਤੀਹ ਹਜ਼ਾਰ ਤਨਖਾਹ ਕਰਦੇ ਆ, ਡੈਜ਼ੀਗਨੇਟ ਦੀ ਤੀਹ ਹਜ਼ਾਰ ਕਰਤੀ, ਜਾਂ ਜੇਪੀ ਆ ਜਾਂ ਲੀਡਿੰਗ ਫਾਇਰਮੈਨ, ਉਹਨਾਂ ਨੂੰ ਸਤਾਰਾਂ ਹਜ਼ਾਰ ਤਨਖਾਹ ਵਾ। ਕੀ ਇਹ ਜਾਇਜ਼ ਰੱਖਣ ਦੁਬਾਰਾ ਰਿਟਾਇਰਮੈਂਟ ਦੁਆਰਾ ਜੋ ਮੁਲਾਜ਼ਮ ਰੱਖੇ ਗਏ ਨੇ ਥਰਮਲ ਪਲਾਂਟਾਂ ਵਿੱਚ?
ਇਹ ਗਲਤ ਗੱਲ ਹੈ ਜੀ। ਅਸਲ ਵਿੱਚ ਜਿਹੜੇ ਬੰਦਾ ਰਿਟਾਇਰ ਹੋ ਗਿਆ, ਉਹਨੂੰ ਜਥੇਬੰਦੀ ਬੜੇ ਮਾਣ ਸਤਿਕਾਰ ਨਾਲ ਰਿਟਾਇਰ ਕਰਦੀ ਹੈ ਜੀ, ਉਹਦਾ ਆਦਰ ਮਾਣ ਕਰਦੀ ਆ। ਅਸੀਂ ਸਾਡੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਸਾਂਝਾ ਫੋਰਮ ਤੇ ਏਕਤਾ ਮੰਚ ਵੱਲੋਂ, ਅਸੀਂ ਇੱਕ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਤੇ ਰਾਮਪੁਰਾ ਤਾਲਮੇਲ ਕਮੇਟੀ ਵੱਲੋਂ ਕਿ ਉਹ ਸਾਥੀ ਨਾ ਆਉਣ ਤੇ ਵੋਟ ਜੇ ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰਦੇ ਸੀ, ਉਹਦਾ ਸਖਤ ਵਿਰੋਧ ਕਰਾਂਗੇ ਜੀ, ਪਹਿਲਾਂ ਵੀ ਕਰਦੇ ਆਏ ਹਾਂ।
ਜੋ ਪੀਐਸਪੀਸੀਐਲ ਪਟਿਆਲੇ ਵੱਲੋਂ ਇੱਕ ਚਿੱਠੀ ਕੱਢੀ ਗਈ ਆ, ਦੱਖਣੀ ਜ਼ੋਨ ਲੁਧਿਆਣਾ ਜੋ ਚੀਫ ਇੰਜੀਨੀਅਰ ਆ, ਵੀ ਜੋ ਸਹਾਇਕ ਲਾਈਨਮੈਨ ਰਿਟਾਇਰਮੈਂਟ ਹੋਇਆ, ਉਹਨਾਂ ਨੂੰ ਦੁਬਾਰਾ ਜੋ ਉਹਨਾਂ ਦੀਆਂ ਲਿਸਟਾਂ ਮੰਗਾਈਆਂ ਗਈਆਂ ਨੇ, ਕੀ ਉਹ ਰੱਖਣਾ ਜਾਇਜ਼ ਆ ਪ੍ਰਧਾਨ ਜੀ?
ਇਹ ਬਿਲਕੁਲ ਗਲਤ ਆ ਜੀ। ਅਸੀਂ ਆਦੇ ਜੇ ਸਾਥੀ ਸਾਡੇ ਰਿਟਾਇਰੀ ਜਥੇਬੰਦੀਆਂ, ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਸਾਂਝੇ ਫੋਰਮ ਦੀ ਏਕਤਾ ਮੰਚ ਵੱਲੋਂ ਜੀ, ਔਰ ਸਾਡੇ ਰਿਟਾਇਰੀ ਸਾਥੀ ਉਹ ਨਹੀਂ ਆਉਣਗੇ ਜੀ, ਸਾਨੂੰ ਸਾਡੇ ਵਾਲੇ ਸਾਥੀ ਤੇ ਵਿਸ਼ਵਾਸ ਆ। ਬਾਕੀ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਸਾਡੇ ਦੁਬਾਰਾ ਜ਼ਰੂਰ ਦੱਸ ਦਿਓ ਸਰ।
ਅੱਛਾ ਪ੍ਰਧਾਨ ਜੀ, ਜੋ ਆਰਟੀਐਮ ਜਾਂ ਸਹਾਇਕ ਲਾਈਨਮੈਨ ਆ, ਉਹਦੀਆਂ ਮੁੱਖ ਮੰਗਾਂ ਹੈ ਕੀ ਹੈ ਜੀ?
ਆਰਟੀਐਮ ਦੇ ਤਾਂ ਇਹ ਜੀ, ਇੱਕ ਤਾਂ ਇਹਨਾਂ ਨੇ ਆਰਟੀਐਮ ਤੋਂ ਏਐਸਐਸਏ ਰੱਖ ਬਣਾਤੀ, ਜਿਹੜੇ ਉਹਨਾਂ ਦੀ ਆਰਟੀਐਮ ਦਾ ਵਿਚਾਰਿਆਂ ਦਾ ਕੋਈ ਪੇਮੈਂਟ ਆ ਦੀ ਇੱਕ ਤਾਂ ਮੰਗ ਹੈ ਜੀ, ਪੇਮੈਂਟ ਨਹੀਂ ਉਹਨਾਂ ਨੂੰ ਮਿਲਿਆ ਜੀ ਆਰਟੀਐਮ। ਤੇ ਨਾਲੇ ਬਾਹਰੋਂ ਫੀਲਡ ਚੋਂ ਬੰਦੇ ਲੱਗ ਰਹੇ ਜੀ, ਲਾਈਨਮੈਨ ਨੂੰ ਜਾਂ ਈਲਮ ਨੂੰ ਬਣਾ ਕੇ ਐਸਐਸਏ ਲਾ ਰਹੇ ਜੀ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਬਾਕੀ ਜਿਹੜੇ ਆਰਟੀਐਮ ਦਾ ਪ੍ਰਮੋਸ਼ਨ ਕੋਟਾ ਵਧਾਇਆ ਜਾਵੇ ਜੀ, ਕਿਉਂ ਆਰਟੀਐਮ ਦਾ ਫਿਰ ਆਰਟੀਐਮ ਹੀ ਰਹਿ ਜੂਗਾ ਜੀ, ਜੇ ਬਾਹਰੋਂ ਬੰਦੇ ਫੀਲਡ 'ਚ ਲਾਏ ਗਿਆ, ਮਹਿਕਮੇ ਨੂੰ ਤਾਂ ਸਿਰਦਰਦੀ ਖਤਮ ਹੈ ਜੀ।
ਹੂੰ ਠੀਕ ਠੀਕ
ਕਿਉਂ ਜਦੋਂ ਆਰਟੀਐਮ ਵਿਚਾਰੇ ਨੂੰ ਕਿਹਨੇ ਪੁੱਛਣਾ ਜੀ, ਆਰਟੀਐਮ ਤਾਂ ਫਿਰ ਆਰਟੀਐਮ ਹੀ ਰਹਿ ਜੂਗਾ ਜੀ, ਕੋਈ ਪ੍ਰਮੋਸ਼ਨ ਹੀ ਨਹੀਂ ਹੋਣੀ ਜਦੋਂ।
ਉਹਨਾਂ ਉੱਪਰੋਂ ਇਹ ਉਹਨਾਂ ਐਸਐਸਏ ਬਣਾਇਆ ਹੋਇਆ।
ਐਸਐਸਏ ਬਣਾਇਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ ਜੀ, ਫੀਲਡ ਸਟਾਫ ਜਾਂ ਨਵੀਂ ਭਰਤੀ ਕੀਤੀ ਜਾਵੇ ਵੀ ਜਿਹੜੇ ਫੀਲਡ ਦੇ ਵਿੱਚੋਂ ਬੰਦੇ ਗ੍ਰਿਡਾਂ ਤੇ ਲਾ ਰਹੇ ਆ, ਉਹ ਗਲਤ ਲੱਗ ਰਹੇ ਆ ਜੀ। ਉਹ ਫੀਲਡ 'ਚ ਤਾਂ ਬੁਰਾ ਹਾਲ ਹੈ ਜੀ, ਫੀਲਡ 'ਚ ਕਿਹੜਾ ਸਟਾਫ ਹੈਗਾ ਜੀ, ਉਹ ਤਾਂ ਲੋਕਾਂ ਦੇ ਸਾਥ ਨਾਲ ਮਾੜਾ ਮੋਟਾ ਚੱਲ ਰਿਹਾ ਜੀ, ਬਹੁਤ ਮੰਦਾ। ਬਾਕੀ ਲਾਈਟ ਦੀ ਉਹ ਕ- ਕਮੀ ਕਾਰਨ ਜੀ ਹੁਣ ਲੋਕ ਬਹੁਤ ਰੌਲਾ ਪਾ ਰਹੇ ਆ ਜੀ, ਲਾਈਟ ਫੀਲਡ 'ਚ ਸਟਾਫ ਘਾਟ ਹੈ। ਇਹ ਵੀ ਸਾਡੀ ਮੰਗ ਹੈ ਕਿ ਵੀ ਗ੍ਰਿਡਾਂ ਉੱਪਰ ਨਾ ਲਾਏ ਜਾਣ ਤੇ ਗ੍ਰਿਡਾਂ ਦੇ ਨਵੇਂ ਆਰਟੀਐਮ ਨੂੰ ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਜਾਣ ਤੇ ਨਵੀਂ ਭਰਤੀ ਕਰਕੇ ਭਾਵੇਂ ਐਸਐਸਏ ਲਾਏ।
ਅੱਛਾ ਪ੍ਰਧਾਨ ਜੀ, ਬਹੁਤ ਗੱਲ ਪਟਿਆਲੇ ਗੱਲ ਕਰ ਦੂੰਗਾ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।